ਹੈਲੋ एवਰੀਵਨ, ਅੱਜ ਆਪਾਂ ਚੁਕੰਦਰ ਦੇ ਪੱਤਿਆਂ ਦੀ ਸਬਜ਼ੀ ਬਣਾਉਣ ਲੱਗੇ ਹਾਂ, ਜੋ ਮੈਂ ਧੋ ਸਮਾਰ ਕੇ ਕੱਟ ਲਏ ਨੇ ਬਰੀਕ ਬਰੀਕ। ਅੱਜ ਆਪਾਂ ਟਰਾਈ ਕਰਨ ਲੱਗੇ ਹਾਂ ਤੇ ਇਹਦੇ ਵਿੱਚ ਪਾਉਣ ਵਾਸਤੇ ਆਪਾਂ 2-3 ਆਲੂ ਕੱਟ ਲਏ ਨੇ ਆ, ਪਾਣੀ ਵਿੱਚ ਭਿਓ ਕੇ ਰੱਖਤੇ ਸੀ, ਤੇ ਲਸਣ ਪਿਆਜ਼ ਬਰੀਕ ਚੀਰ ਲਿਆ, ਹਰੀ ਮਿਰਚ ਕੱਟ ਲਈ ਤੇ ਆਪਾਂ ਇਹਨੂੰ ਅੱਜ ਸਰ੍ਹੋਂ ਤੇਲ 'ਚ ਬਣਾਵਾਂਗੇ। ਤੇ ਹੁਣ ਆਪਾਂ ਜੀ ਭਾਂਡਾ ਆਪਣਾ ਗਰਮ ਹੋ ਗਿਆ, ਬਰਤਨ ਗਰਮ ਹੋ ਗਿਆ, ਆਪਾਂ ਸਰ੍ਹੋਂ ਦਾ ਤੇਲ ਐਡ ਕਰ ਦੇਵਾਂਗੇ ਜ਼ਰੂਰਤ ਅਨੁਸਾਰ ਤੇ ਉਹਨੂੰ ਗਰਮ ਹੋਣ ਦੇਵਾਂਗੇ। ਤੇ ਜੀ ਹੁਣ ਆਪਣਾ ਲਗਭਗ ਸਰ੍ਹੋਂ ਦਾ ਤੇਲ ਆਪਣਾ ਗਰਮ ਹੋ ਗਿਆ, ਆਪਾਂ ਹੁਣ ਇਹਦੇ ਵਿੱਚ ਐਡ ਕਰ ਦੇਵਾਂਗੇ ਲਸਣ ਪਿਆਜ਼ ਤੇ ਇਹਨੂੰ ਭੁੰਨ ਲਵਾਂਗੇ। ਅੱਜ ਆਪਾਂ ਟਰਾਈ ਕਰਨ ਲੱਗੇ ਹਾਂ ਜੀ ਸਬਜ਼ੀ ਪਹਿਲੀ ਵਾਰ, ਜੇ ਵਧੀਆ ਬਣ ਗਈ ਤੁਸੀਂ ਵੀ ਬਣਾ ਲਿਓ। ਹੈਂ, ਕਹਿੰਦੇ ਇਹਦੇ ਵਿੱਚ ਕੈਲਸ਼ੀਅਮ ਆਇਰਨ ਵਧੀਆ ਮਾਤਰਾ 'ਚ ਹੁੰਦੇ ਤੇ ਸੋਹਣੇ ਸੋਹਣੇ ਹੁੰਦੇ ਆ ਪੱਤੇ, ਇਹ ਸਿੱਟਣ ਨੂੰ ਦਿਲ ਨਹੀਂ ਕਰਿਆ ਹੈਗਾ। ਤੇ ਹੁਣ ਆਪਣਾ ਤੜਕਾ ਦੇਖ ਲਓ ਭੁੱਜ ਗਿਆ, ਆਪਾਂ ਹੁਣ ਵਿੱਚ ਹਲਦੀ ਪਾਊਡਰ ਐਡ ਕਰ ਦੇਵਾਂਗੇ। ਤੇ ਜੀ ਹੁਣ ਆਪਾਂ ਇਹਦੇ ਵਿੱਚ ਕਹਿੰਦੇ ਧਨੀਆ ਜੀਰਾ ਪਾਊਡਰ ਐਡ ਕਰਾਂਗੇ ਤੇ ਜੋ ਕੱਟ ਕੇ ਰੱਖੀ ਹੋਈ ਸੀ ਹਰੀ ਮਿਰਚ, ਉਹ ਵੀ ਆਪਾਂ ਇਹਦੇ ਵਿੱਚ ਐਡ ਕਰ ਦੇਵਾਂਗੇ ਤੇ ਇਹਨਾਂ ਨੂੰ ਆਪਾਂ ਹੁਣ ਮਿਕਸ ਕਰ ਲਵਾਂਗੇ। ਥੋੜ੍ਹਾ ਜਿਹਾ ਭੁੰਨਾਂਗੇ ਆਪਾਂ ਉਹਨੂੰ, ਉਨਾ ਚਿਰ ਆਪਾਂ ਹਿਲਾਉਂਦੇ ਰਵਾਂਗੇ, ਜ਼ਿਆਦਾ ਨਹੀਂ ਕਰਨਾ ਹੈਗਾ ਬਰਾਊਨ ਇਹਨਾਂ ਨੂੰ। ਤੇ ਹੁਣ ਆਪਾਂ ਜੋ ਆਲੂ ਕੱਟ ਕੇ ਰੱਖੇ ਹੋਏ ਆ, ਆਪਣੇ ਪਾਣੀ 'ਚ ਭਿਉਂ ਕੇ ਰੱਖੇ ਹੋਏ ਆ ਵੀ ਕਾਲੇ ਨਾ ਹੋ ਜਾਣ, ਤੇ ਉਹ ਆਪਾਂ ਆਲੂ ਇਹਦੇ ਵਿੱਚ ਐਡ ਕਰ ਦੇਵਾਂਗੇ। ਲਓ ਜੀ, ਕਰਤੇ ਆਪਾਂ ਆਲੂ ਵੀ ਐਡ ਵਿੱਚ। ਤੁਸੀਂ ਵੀ ਟਰਾਈ ਕਰਿਓ, ਵਧੀਆ ਬਣ ਗਈ ਸਬਜ਼ੀ, ਤੁਸੀਂ ਵੀ ਜ਼ਰੂਰ ਬਣਾਇਓ, ਦੱਸਾਂਗੇ ਤੁਹਾਨੂੰ। ਪੱਤੇ ਬਹੁਤ ਸੋਹਣੇ ਸੋਹਣੇ ਲੱਗੇ ਮੈਨੂੰ ਤੇ ਮੈਂ ਕਿਹਾ ਅੱਜ ਫਿਰ ਆਪਾਂ ਇਹਨੂੰ ਸਬਜ਼ੀ ਬਣਾਉਣੀ, ਆਪਾਂ ਇਹਨੂੰ ਸਿੱਟਣਾ ਕਿਉਂ ਆ, ਤੇ ਇਹਨਾਂ ਵਿੱਚ ਵੀ vitamin ਹੁੰਦੇ ਨੇ। ਤੇ ਹੁਣ ਆਪਾਂ ਆਲੂ ਮਿਕਸ ਕਰ ਲਏ ਤੇ ਇਹਦੇ ਵਿੱਚ ਹੁਣ ਆਪਾਂ ਨਮਕ ਐਡ ਕਰ ਦੇਵਾਂਗੇ, ਕਿਉਂਕਿ ਉਹ ਜਲਦੀ ਸੋਫਟ ਹੋ ਜਾਣਗੇ ਫਿਰ ਉਹਦੀ ਵਜ੍ਹਾ ਦੇ ਨਾਲ, ਨਮਕ ਦੇ ਨਾਲ। ਤੇ ਮਿਰਚ ਵੀ ਐਡ ਕਰ ਦੇਵਾਂਗੇ ਆਪਦੀ ਜ਼ਰੂਰਤ ਅਨੁਸਾਰ, ਕਰਾਰਾ ਖਾਣਾ ਜਾਂ ਤੁਸੀਂ ਘੱਟ ਮਿਰਚ ਖਾਂਦੇ ਹੋ ਉਹਦੇ ਅਨੁਸਾਰ ਪਾ ਸਕਦੇ ਆ ਤੁਸੀਂ ਲਾਲ ਮਿਰਚ ਪਾਊਡਰ। ਹਰੀ ਮਿਰਚ ਵੀ ਪਾਈ ਸੀ ਆਪਾਂ, ਹੈ ਨਾ। ਤੇ ਇਹਨਾਂ ਨੂੰ ਚੰਗੀ ਤਰ੍ਹਾਂ ਮਿਕਸ ਕਰ ਦੇਵਾਂਗੇ, ਫਿਰ ਇਹਨਾਂ ਨੂੰ ਢੱਕ ਦੇਵਾਂਗੇ ਜੀ ਆਪਾਂ, ਢੱਕ ਕੇ ਪਕਾ ਲਵਾਂਗੇ। ਛੇਤੀ ਸੋਫਟ ਹੋ ਜਾਂਦੇ ਨੇ ਕਿਉਂਕਿ ਭਾਫ ਬਣ ਜਾਂਦੀ ਹੈ ਨਾ, ਫਿਰ ਉਹਦੇ ਨਾਲ ਥੋੜ੍ਹਾ ਪਾਣੀ ਵੀ ਐਡ ਕਰਾਂਗੇ। ਆਹ ਦੇਖੋ ਜੀ, ਪਾਣੀ ਵੀ ਐਡ ਕਰਤਾ ਆਪਾਂ, ਤੇ ਜਾਂ ਸੋਫਟ ਹੋ ਜਾਣਗੇ ਵਧੀਆ, ਕਿਉਂਕਿ ਜਿਹੜਾ ਪੱਤੇ ਹੁੰਦੇ ਨੇ ਜਲਦੀ ਸੋਫਟ ਹੋ ਜਾਂਦੇ ਨੇ, ਇਹਨਾਂ ਨੂੰ ਕੋਈ ਐ ਜ਼ਿਆਦਾ ਨਹੀਂ ਹੁੰਦਾ ਵੀ ਜ਼ਿਆਦਾ ਹੀ ਪਾਣੀ ਪੂਣੀ ਪਾ ਕੇ ਆਪਾਂ ਬਣਾਵਾਂਗੇ। ਪਾਣੀ ਪਾਉਣਾ ਨਹੀਂ ਹੈਗਾ ਬਾਅਦ 'ਚੋਂ, ਇਹਦੇ ਵਿੱਚੋਂ ਪਾਣੀ ਆਪੇ ਨਿਕਲ ਆਉਣਾ ਵਾ ਪੱਤਿਆਂ ਦੇ ਵਿੱਚੋਂ।
ਬਹੁਤ ਵਧੀਆ ਕਹਿੰਦੇ ਸਬਜ਼ੀ ਬਣਦੀ ਹੈ ਤੇ ਅੱਜ ਆਪਾਂ ਵੀ ਦੇਖਦੇ ਹਾਂ ਟਰਾਈ ਕਰਕੇ। ਜਿਵੇਂ ਮੂਲੀ ਦੇ ਪੱਤਿਆਂ ਦੀ ਸਬਜ਼ੀ ਬਣਦੀ ਆ, ਉਵੇਂ ਜਿਵੇਂ ਇਹਨਾਂ ਦੀ ਵੀ ਬਣਦੀ ਆ। ਪਾਲਕ ਦੀ ਭੁਰਜੀ ਬਣਦੀ ਆ, ਮੂਲੀ ਦੇ ਪੱਤਿਆਂ ਦੀ, ਮੇਥੀ ਦੀ। ਅਸਲ ਮੈਂ ਜੀ ਹੁਣ ਹੌਲੀ ਹੌਲੀ ਕਰਕੇ ਇਹਦੇ ਵਿੱਚ ਆਪਾਂ ਐਡ ਕਰਤਾ ਵਾ ਸਾਰਾ, ਸਾਰੇ patte ਐਡ ਕਰਤੇ ਤੇ ਹੁਣ ਮੈਂ ਅਦਰਕ ਨੂੰ ਕੱਦੂਕਸ਼ ਕਰਕੇ ਪਾਵਾਂਗੀ। ਤੇ ਇਸ ਤਰ੍ਹਾਂ ਕੱਦੂਕਸ਼ ਕਰਨ ਨਾਲ ਸਾਰੀ ਸਬਜ਼ੀ ਦੇ ਵਿੱਚ ਇੱਕੋ ਜਿਹਾ ਮਿਕਸ ਹੋ ਜਾਂਦਾ, ਫਿਰ ਕਿਤੇ ਆਈਂ ਨਹੀਂ ਰਹਿੰਦੀ ਵੀ ਥੋੜ੍ਹੀ ਥੋੜ੍ਹੀ ਕੱਟੇ ਹੋਏ ਪੀਸ ਜਿਹੇ ਨਹੀਂ ਰਹਿੰਦੇ ਹੈਗੇ, ਸਾਰੀ ਦੇ ਵਿੱਚ ਮਿਕਸ ਹੋ ਜਾਣਗੇ। ਆਪਾਂ ਨਮਕ ਐਡ ਕਰ ਦਾਂਗੇ ਪਹਿਲਾਂ ਹੀ, ਬਸ ਕਿਤੇ ਜ਼ਿਆਦਾ ਹੀ ਨਾ ਹੋ ਜਾਵੇ। ਤਾਂ ਦੇਖਾਂਗੇ ਹੁਣ ਤਾਂ ਖਾ ਕੇ ਪਤਾ ਲੱਗੂਗਾ ਵੀ ਨਮਕ ਜ਼ਿਆਦਾ ਹੋ ਗਿਆ ਕਿ ਠੀਕ ਠੀਕ ਹੋਇਆ। ਤੇ ਆਪਾਂ ਹੁਣ ਇਹਨੂੰ ਫਿਰ ਢੱਕ ਕੇ ਇੱਕ ਵਾਰੀ ਰੱਖ ਦੇਵਾਂਗੇ। ਤੇ ਉਹ ਦੇਖ ਲਓ ਜੀ, ਪਾਣੀ ਛੱਡਤਾ। ਤੇ ਇਹਦੇ ਨਾਲ ਆਪਾਂ ਇੱਕ ਦੋ ਵਾਰ ਦੇਖ ਲਿਆ ਸੀ ਹਿਲਾ ਚਲਾ ਕੇ ਇਹਨੂੰ। ਲਗਭਗ ਹੁਣ ਆਪਣੀ ਸਬਜ਼ੀ ਬਣਨ ਦੇ ਕਗਾਰ 'ਤੇ ਹੀ ਆਈ ਹੋਈ ਆ। ਆਪਾਂ ਥੋੜ੍ਹਾ ਜਿਹਾ ਇਹਦੇ ਵਿੱਚ ਆਮਚੂਰ ਐਡ ਕਰਤਾ, ਤੁਸੀਂ ਕਰਨਾ ਕਰਿਓ, ਨਹੀਂ ਨਾ ਸਹੀ, ਕੋਈ ਜ਼ਰੂਰੀ ਵੀ ਨਹੀਂ ਹੁੰਦਾ ਹੈਗਾ। ਤੇ ਹੁਣ ਆਪਣੀ ਸਬਜ਼ੀ ਦੇਖੋ ਕਿੰਨੀ ਵਧੀਆ ਬਣ ਗਈ, ਬਣੀ ਹੋਈ ਹੈ ਜੀ, ਬਹੁਤ ਵਧੀਆ ਤੇ ਬਹੁਤ tasty ਸਬਜ਼ੀ ਬਣੀ ਆ। ਤੁਸੀਂ ਵੀ ਬਣਾ ਸਕਦੇ ਹੋ, ਹੁਣ ਬਣਾ ਲਿਓ, ਨੋ ਟੈਨਸ਼ਨ।